ਲਓ ਜੀ, ਅੱਜ ਡੇਢ ਵੱਜ ਗਿਆ ਤੇ ਅੱਜ ਇਹਨਾਂ ਨੇ ਹਜੇ ਤੱਕ ਬਲੌਗ ਨਹੀਂ ਸ਼ੁਰੂ ਕੀਤਾ, ਟਾਈਮ ਨਹੀਂ ਲੱਗਾ ਇਹਨਾਂ ਦਾ। ਤੇ ਹੁਣ ਅਸੀਂ ਕਰਦੇ ਹਾਂ ਤੁਹਾਨੂੰ ਨਵਾਂ ਬਲੌਗ ਸ਼ੁਰੂ, ਤੇ ਤੁਹਾਡਾ ਸਾਰਿਆਂ ਦਾ ਸਵਾਗਤ ਸਾਡੇ ਨਵੇਂ ਬਲੌਗ 'ਚ। ਤੇ ਕੀ ਕਰ ਗਏ ਮਾਤਾ ਤੁਸੀਂ?
ਮੈਂ ਚੱਲੀ ਪੁਦੀਨਾ ਲੈਣ ਕੋਠੇ ਤੋਂ, ਚਟਨੀ ਬਣਾਉਣੀ ਹੈ।
ਚਟਣੀ। ਤੇ ਮੈਨੂੰ ਇਹਨਾਂ ਨੇ ਹੁਣ ਮੰਗਾਈ ਆ ਬ੍ਰੈਡ ਤੇ ਰਿਫਾਈਨਡ, ਮੇਰੇ ਖਿਆਲ ਨਾਲ ਅੱਜ ਬ੍ਰੈਡ ਪਕੌੜੇ।
ਤੇ ਬ੍ਰੈਡ ਦੇ ਵਿੱਚ ਆਲੂ ਲਾ ਕੇ।
ਉਹੀ ਬ੍ਰੈਡ ਪਕੌੜਾ।
ਹਾਏ, ਪਹਿਲਾਂ ਜੀ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹਾਂ।
ਹਾਂਜੀ, ਤੇ ਹੁਣ ਮੈਂ ਲੱਗੀ ਆ ਆਲੂ ਉਬਾਲਣ। ਉਬਾਲੇ ਜਦ ਤੱਕ ਤੁਸੀਂ ਕੁੜੀ ਨੂੰ ਲੈ ਕੇ ਆਣਾ ਹੈ।
ਮੈਂ ਕੁੜੀ ਨੂੰ ਲੈ ਕੇ ਆਉਣਾ ਉਨੀ ਦੇਰ ਜਾ ਕੇ। ਤੇ ਮੈਂ ਉਹੀ ਪੁੱਛਿਆ ਆ ਕੇ, ਮੈਂ ਕਿਹਾ ਬਲੌਗ ਸ਼ੁਰੂ ਨਹੀਂ ਕੀਤਾ? ਕਹਿੰਦੇ ਅੱਜ ਬਸ ਇਦਾਂ ਹੀ ਆਵਾਜਾਈ ਇੰਨੀ ਕੁ।
ਪਤਾ ਦੀਦੀ, ਮੈਂ ਦੱਸਦੀ ਸੀਗੀ, ਪਹਿਲਾਂ ਤਾਂ ਕਿਸੇ ਦੇ ਸੂਟ ਦੇਣੇ ਸੀਗੇ, ਉਹ ਤਿਆਰ ਕੀਤੇ।
ਜਾਂ ਮੈਂ ਜਾਵਾਂ।
ਉਸ ਤੋਂ ਬਾਅਦ ਸਫਾਈ ਵਾਲੀ ਆਂਟੀ ਆ ਗਈ, ਫਿਰ ਸਾਡੀ ਕੁੜੀ ਲੱਗਦੀ ਆ, ਉਹਦੇ ਗੁੜੀਆ ਹੋਈ ਆ, ਹੈ ਉੱਥੇ ਚਲ ਗਏ, ਉੱਥੋਂ ਆ
ਉਹਦੇ ਗੁੜੀਆ ਹੋਈ, ਉੱਥੇ ਚਲ ਗਏ। ਉੱਥੇ ਲੈ ਜਾਣਾ ਸੀ ਨਾਲ ਨਾਲ, ਮਾੜਾ ਜਿਹਾ ਦਿਖਾ ਲੈਣਾ ਸੀ ਯਾਰ, ਮਾੜਾ ਜਿਹਾ ਦਿਖਾ ਲੈਣਾ ਸੀ ਯਾਰ।
ਹੈ ਤੇ ਉਹ ਫਿਰ ਗੁੜੀਆ ਹੋਈ, ਉਹ ਦੇਖਣ ਚਲ ਗਈ, ਉੱਥੇ ਪੰਦਰਾਂ ਵੀਹ ਮਿੰਟ ਲੱਗਦਾ, ਘੰਟਾ ਲੱਗ ਗਿਆ।
ਹਾਂ, ਉਹ ਤੇ ਆਇਆ ਸੀ
ਹਾਂ,
ਹੁਣ ਆਈ ਆ, ਆ ਕੇ ਦੇਖਿਆ ਆਲੂ ਖਤਮ। ਤੁਸੀਂ ਕਿਹਾ ਮੇਰਾ ਟਾਈਮ ਨਹੀਂ ਲੱਗਣਾ, ਮੈਂ ਧੁੱਪ 'ਚ ਗਈ।
ਚਲੋ। ਉਹ ਵੀ ਮੈਂ ਤਾਂ ਦੁਕਾਨ ਤੇ ਯਾਰ ਏਸੀ ਠੀਕ ਕਰਨ ਆਇਆ ਸੀ ਬੰਦੇ, ਮੇਰੇ ਤੋਂ ਆ ਨਹੀਂ ਹੋਣਾ ਸੀਗਾ।
ਧੁੱਪ ਦੇ ਵਿੱਚ ਮੇਰਾ ਆਪਣਾ ਬ੍ਰੈਡ ਪਕੌੜਾ ਬਣਿਆ ਪਿਆ ਸੀ ਅੱਜ।
ਚਲੋ ਕੋਈ ਨਹੀਂ, ਫਿਰ ਆ ਬਾਕੀ ਹੁਣ ਬ੍ਰੈਡ ਤੇ ਰਿਫਾਈਨਡ ਮੈਂ ਲਿਆਤਾ ਆ। ਤੇ ਤੁਸੀਂ ਪੁਦੀਨਾ ਤੋੜਨ ਚੱਲੇ ਆ?
ਹਾਂ,
ਚਲੋ ਤੁਸੀਂ ਜਾਓ ਪੁਦੀਨਾ ਤੋੜ ਕੇ ਲਿਆਓ, ਤੇ ਤੁਸੀਂ ਕਰੋ ਆਪਣੀ ਤਿਆਰੀ, ਤੇ ਮੈਂ ਪਲਕ ਨੂੰ ਲੈ ਕੇ ਆਉਣਾ ਫਿਰ, ਠੀਕ ਆ? ਬਾਕੀ ਫਿਰ ਜੇ ਵਿੱਚ ਤੇਰਾ ਟਾਈਮ ਲੱਗਾ ਤੇ ਮਾੜਾ ਮੋਟਾ ਕਰ ਲਈ ਸ਼ੂਟ, ਨਹੀਂ ਲੱਗੂਗਾ ਤਾਂ ਕੋਈ ਗੱਲ ਨਹੀਂ, ਆਪਾਂ ਸਿੱਧਾ ਬਣਿਆ ਦਿਖਾ ਦਿਆਂਗੇ।
ਜੇ ਸ਼ਾਮ ਨੂੰ ਜਾਵੇਂਗੀ ਨਾ ਪੱਲੂ ਨੂੰ ਦੁਕਾਨ ਤੇ ਲੈ ਜੀ ਫੁੱਲ ਤੇ ਦਿਖਾ ਲਿਆਈ।
ਆਹੋ, ਦੇਖਾਂਗੇ ਜੇ ਸ਼ਾਮ ਨੂੰ ਪਲਕ ਗਈ ਨਾ ਨਾਲ ਗੁੜੀਆ ਦੇਖਣ, ਤੇ ਵਿੱਚ ਮਾੜਾ ਜਿਹਾ ਬਲੌਗ ਬਣਾ ਲਈਓ ਸਾਡੇ ਆ ਕੁੜੀ ਦੇ, ਕੁੜੀ ਦੇ ਕੁੜੀ ਹੋਈ ਸਾਡੀ।
ਹਾਂ।
ਹਾਂ ਚਲੋ ਠੀਕ ਹੈ ਜੀ, ਮੈਂ ਜਾਣਾ ਪਲਕ ਨੂੰ ਲੈਣਾ ਹੈ।
ਕਿੰਨਾ ਕੁ ਲਿਆਵਾਂ ਪੁਦੀਨਾ? ਥੋੜਾ ਜਿਹਾ ਮੰਮੀ ਲਿਆਈਓ।
ਤੋੜ ਲਿਆ ਪੁਦੀਨਾ। ਹਾਂ, ਇਹ ਘਰ ਦਾ ਪੁਦੀਨਾ, ਇਹਦੀ ਬਣੂਗੀ ਹੁਣ ਚਟਣੀ।
ਸਾਰਾ ਹੀ ਨਾ ਲੈ ਕੇ ਆਏ?
ਨਹੀਂ ਨਹੀਂ।
ਸਾਰਾ ਤਾਂ ਬਹੁਤ ਕਿੰਨਾ ਮੈਂ ਕਿਹਾ ਤੇ ਮੈਂ ਪੁਦੀਨੇ ਦੀ ਤਾਂ ਧਨੀਏ ਦੀ ਚਟਨੀ ਬਣਾ ਲੈਣਾ ਹਰੀ।
ਮਹਿਕ ਬਹੁਤ ਨਹੀਂ ਇਹਦੀ। ਹਾਂ, ਤੇ ਆਹ ਦੇਖ ਟਾਈਮ ਹੋ ਗਿਆ ਇੱਕ ਚਾਲੀ, ਮੇਰਾ ਹੋ ਗਿਆ ਜਾਣ ਦਾ, ਹੁਣ ਮੈਂ ਚੱਲਾਂ ਆ।
ਮੈਂ ਜਦ ਤੱਕ ਤੁਸੀਂ ਆਣਾ ਹੈ, ਆਲੂਆਂ ਨੂੰ ਸੀਟੀਆਂ ਲੱਗ ਜਾਣੀਆਂ, ਠੰਡੇ ਕਰ ਲੈਣੇ ਪੱਖੇ ਥੱਲੇ, ਫਿਰ ਆਦਿਆਂ ਨੂੰ ਬ੍ਰੈਡ ਗਰਮ ਗਰਮ ਬਣਾ।
ਹਾਂ ਬਸ ਬਸ ਬਣਾ ਕੇ ਰੱਖੋ, ਅਸੀਂ ਆ ਕੇ ਤੇ
ਹੋਰ
ਚੱਕ ਦੇਣੇ ਆ, ਚੱਕ ਦੇਣੇ ਫਿਰ ਤਾਂ ਨੂੰ। ਅਸੀਂ ਸ਼ਾਮੀ ਜਾਣਾ ਛੇ ਵਜੇ ਫੇਰ ਅੱਜ ਮੀਟਿੰਗ ਤੇ। ਓਕੇ ਚਲੋ ਮਿਲਦਾ, ਮੈਂ ਚੱਲਾਂ ਹੁਣ ਹੈ ਪਲਕ ਨੂੰ ਲੈਣ।
ਡੰਡੀਆਂ ਨਾ ਪੀਸੀਆਂ ਜਾਣੀਆਂ ਦੀਆਂ।
ਓਕੇ ਓਕੇ। ਹਾਂਜੀ, ਲਓ ਜੀ, ਆਲੂ ਤਾਂ ਅਸੀਂ ਉਬਾਲ ਲਏ ਆ। ਹਾਂਜੀ ਮੰਮੀ, ਬੈਠੇ ਹੋ?
ਹਾਂਜੀ, ਹੋਰ ਕੀ।
ਹੂੰ
ਹਾਂ, ਬੈਠੇ ਛਿੱਲੀ ਆਲੂ ਨੂੰ।
ਲਓ ਜੀ, ਚਟਨੀ ਅਸੀਂ ਬਣਾ ਲਈ ਆ, ਠੀਕ ਆ। ਤੇ ਮੰਮੀ ਛਿੱਲ ਦੋਗੇ ਆਲੂ, ਆਲੂ ਛਿੱਲ ਦੂਗੇ, ਮੈਂ ਥਾਲੀ
ਲੈ ਇੱਕ ਥਾਲੀ। ਥਾਲੀ ਲਿਆਓ ਤੇ ਛੁਰੀ ਇੱਕ ਲਿਆਓ।
ਲੈ ਕੇ ਆਉਣੀ ਆ। ਲਓ ਜੀ, ਮੰਮੀ ਮੰਗਦੇ ਨੇ, ਓਏ ਤੁਹਾਡਾ ਭਲਾ ਹੋ ਜਾਵੇ, ਥਾਲੀ ਤੇ ਇੱਕ ਛੁਰੀ। ਤੇ ਓਏ।
ਓਏ
ਰੱਖ ਨੂੰ ਹੱਥ ਲਾਓ, ਸਾਰੇ ਆਮ ਪੈਂਦੇ ਹੋਏ ਨੇ।
ਹਾਂ ਲਓ ਜੀ, ਤੁਸੀਂ ਛਿੱਲੋ, ਫਿਰ ਮੈਂ ਇਹਨਾਂ ਨੂੰ ਮੈਸ਼ ਕਰਕੇ ਤੇ ਫਿਰ ਮੈਂ ਹਨਾ ਬਣਾਉਂਦੀ ਆ ਬ੍ਰੈਡ ਪੀਸ। ਠੀਕ ਆ ਮੰਮੀ?
ਹਾਂ, ਠੀਕ ਹੈ।
ਚਲੋ ਫਿਰ ਦਿਖਾਲਦੇ ਆ ਕਿੱਦਾਂ ਦੇ ਬਣਦੇ ਆ ਸਾਡੇ ਬ੍ਰੈਡ ਪੀਸ ਤਿਆਰ ਕਰਕੇ। ਹਾਂਜੀ, ਤੇਲ ਰੱਖ ਲਿਆ ਗਰਮ, ਇੱਧਰ ਬੇਸਣ ਘੋਲ ਲਿਆ ਆ, ਠੀਕ ਆ। ਇੱਧਰ ਆਲੂਆਂ ਦੇ ਵਿੱਚ ਪਿਆਜ਼ ਪਾ ਕੇ ਇਹਦਾ ਸਮਾਨ ਸਾਰਾ ਤਿਆਰ ਕਰ ਲਿਆ ਆ। ਤੇ ਇੱਧਰ ਆਲੂ ਬਣਾਇਆ, ਪਲਕ ਪਿਆਜ਼ ਨਹੀਂ ਖਾਂਦੀ ਹੈਗੀ, ਉਹਨੂੰ ਬਿਨਾਂ ਪਿਆਜ਼ ਤੋਂ ਬਣਾਵਾਂਗੇ, ਬਣਾ ਕੇ ਦੇਵਾਂਗੇ। ਤੇ ਇਹ ਤੇ ਵਿੱਚ ਲਾਵਾਂਗੇ ਇਹਦੇ ਗ੍ਰੀਨ ਚਟਨੀ, ਠੀਕ ਆ। ਤੇ ਹੁਣ ਬਣਾਉਂਦੇ ਆ, ਫਿਰ ਤੁਹਾਨੂੰ ਬਣਾ ਕੇ ਤਿਆਰ ਕਰਕੇ ਫਿਰ ਤੁਹਾਨੂੰ ਦਿਖਾਲਦੇ ਆ ਕਿੱਦਾਂ ਦੇ ਬਣਦੇ ਆ। ਹਾਂਜੀ, ਆ ਬਣਾ ਕੇ ਰੱਖ ਲਏ ਆ ਮੈਂ। ਇਹਦੇ ਵਿੱਚ ਆਲੂ ਤੇ ਹਰੀ ਚਟਨੀ ਲਾਈ, ਹਰੀ ਚਟਨੀ ਲਾ ਕੇ ਵਿੱਚ ਆਲੂ ਭਰੇ ਆ। ਤੇ ਹੁਣ ਇਹਨਾਂ ਨੂੰ ਬੇਸਨ 'ਚ ਡਿਪ ਕਰਕੇ ਫੇਰ ਬਣਾਉਂਦੇ ਆ। ਜੇ ਆਲੂ ਬਚ ਗਏ ਤੇ ਇਹਨਾਂ ਦੀਆਂ ਨਾ ਆਲੂਆਂ ਦੀਆਂ ਟਿੱਕੀਆਂ ਬਣਾ ਕੇ ਬੇਸਨ ਦੇ ਵਿੱਚ ਨਾ ਉਹ ਬੇਸਨ ਲਾ ਕੇ ਤੇ ਉਹਨੂੰ ਫਰਾਈ ਕਰ ਲੈਣਾ ਆ। ਬਾਕੀ ਤੁਹਾਨੂੰ ਤਿਆਰ ਕਰਕੇ ਫੇਰ ਦਿਖਾਲਦੇ ਆ ਕਿੱਦਾਂ ਦੇ ਬਣਦੇ ਆ। ਹੈਲੋ, ਹਾਂ ਕਿੱਦਾਂ ਮੇਰਾ ਮੁੰਡਾ? ਗਰਮੀ ਕਿੰਨੀ ਆ?
ਨੀਂਦ ਆਈ, ਗੱਡੀ 'ਚ ਸੋ ਗਈ।
ਓ
ਗੁੜੀਆ ਆਈ, ਮਿਲੀ ਸੀ ਰਸਤੇ 'ਚ ਤੇ ਇਹਨੂੰ ਦਿਖਾਈ ਫੋਟੋ ਵੀਡੀਓ, ਕਹਿੰਦੇ ਆ ਦੇਖ ਦੀਪੂ ਭੂਈ ਦੀ ਗੁੜੀਆ ਆਈ।
ਅੱਛਾ ਅੱਛਾ ਹਾਂ,
ਮੈਂ
ਨਹੀਂ ਨਹੀਂ, ਉਹਦੀ ਵੀਡੀਓ ਬਣਾਈ ਉਹਨੇ।
ਆ ਵੀਡੀਓ ਬਣਾਈ ਸੀ।
ਪਹਿਲਾਂ ਕਿ ਕਿੱਦਾਂ ਪੁੱਤ ਹੈ?
ਕਹਿੰਦੇ ਵੀ ਸਾਡੇ ਕੋਲ ਚਾਹੀਦਾ ਨਹੀਂ।
ਮੂੰਹ ਤਾਂ ਕਰ ਉੱਪਰ ਨੂੰ।
ਸਸਤੀ ਪਈ, ਸਸਤੀ ਪਈ ਬਹੁਤ। ਆਹ ਦੇਖ ਬ੍ਰੈਡ ਵਾਲੇ ਪਕੌੜੇ ਅੱਜ।
ਗਰਮੀ ਬਹੁਤ ਆ ਜੀ ਬਾਹਰ।
ਗਰਮੀ ਮੈਂ ਕਹਿੰਦਾ ਇੰਨਾ ਕੁ ਬੁਰਾ ਹਾਲ ਆ ਨਾ, ਪੁੱਛ ਕੁਝ ਨਾ ਯਾਰ।
ਗੁੜੀਆ ਕਿੱਥੇ ਮਿਲੀ ਤੁਹਾਨੂੰ?
ਗੁੜੀਆ ਇੱਥੇ ਜਦੋਂ ਰੁਕੇ ਆ, ਮੰਮੀ ਵੀ ਕਹਿੰਦੀ ਸ਼ੂਗਰ ਵੱਧ ਗਈ ਆ, ਦਵਾਈ ਲੈਣ ਚੱਲੀ ਆ।
ਬ੍ਰੈਡ ਹਾਂ ਪੁੱਤਰ,
ਆ ਦੋ ਮਿੰਟ ਸਬਰ ਕਰ ਲਓ।
ਇੱਕ ਮਿੰਟ ਰੁਕ। ਇਹ ਬ੍ਰੈਡ ਬਣਾ ਇਹ ਪਤਾ ਕਿ ਤੁਸੀਂ ਵੱਡੀ ਲੈ ਕੇ ਆਏ ਬ੍ਰੈਡ, ਛੋਟੀ ਲਿਆਣੀ ਸੀਗੀ, ਇੱਕ ਖਾ ਕੇ ਰੱਜ ਜਾਂਦਾ
ਆ ਬ੍ਰੈਡ ਆ ਗਈ ਜੀ। ਹਾਂ, ਇੱਕੋ ਹੀ ਪੀਸ ਪੈਣਾ ਇਹ ਚ, ਵੱਡੇ ਪੀਸ ਆ ਨਾ। ਮੈਨੂੰ ਨਹੀਂ ਨਾ ਪਤਾ ਸੀਗਾ ਹੁਣ ਤੂੰ। ਆਹੋ, ਆ ਤਾਂ ਇੱਕ ਇੱਕ ਪੀਸ, ਡੇਢ ਡੇਢ ਪੀਸ ਖਾ ਕੇ ਰੱਜ ਜਾਣਾ।
ਇੱਕੋ ਹੀ ਪੀਸ। ਅੱਛਾ, ਗੁੜੀਆ ਬਾਜ਼ਾਰ ਗਈ ਆ।
ਗੁੜੀਆ ਵੀ ਯਾਰ ਗਈ ਆ।
ਮੈਂ ਕਿਹਾ ਦੋ ਕੁ ਮਿੰਟ ਰੁਕ ਕੇ ਨਾ ਜਦੋਂ ਬਾਜ਼ਾਰੋਂ ਆਉਂਦੀ ਉਹਨੂੰ ਫੋਨ ਕਰਨ ਕੋਈ ਗੱਲ ਸੁਣ ਕੇ ਜਾ, ਉਹਨੂੰ ਕਹਿਣਾ ਬ੍ਰੈਡ ਖਾ ਕੇ ਜਾ। ਠੀਕ ਆ।
ਹਾਂ ਚਲੋ ਠੀਕ ਠੀਕ, ਬਣਾਓ ਫਿਰ, ਆਪਾਂ ਬਣਾ ਕੇ ਬਾਅਦ ਚ ਖਾ ਦੇਖਦੇ ਹਾਂ ਹੁਣ। ਹਾਂਜੀ ਮਾਤਾ ਜੀ, ਕੀ ਕਰੀ ਜਾਂਦੇ?
ਹਾਂਜੀ, ਮੈਂ ਆ ਪਾਣੀ ਦੇ ਪੋਚਾ ਲਾ ਕੇ।
ਉਹ ਤਾਂ ਕੱਪੜੇ ਚੇਂਜ ਕਰਨ ਗਈ ਪਲਕ। ਹਾਂਜੀ, ਬਣ ਗਏ?
ਆਹ ਦੇਖੋ ਇੱਧਰ ਤੇ ਦਿਖਾਓ।
ਬਹੁਤ ਵਧੀਆ। ਇੱਧਰ ਦੀ ਇੱਧਰ ਦੀ ਜਿੱਧਰ ਦੀ ਮਰਜ਼ੀ ਦਿਖਾ ਦਿਓ।
ਤੇ ਉਹ ਚਾਹ ਵੀ ਬਣ ਗਈ ਆ।
ਚਾਹ ਵੀ ਰੈਡੀ ਹੋ ਗਈ ਆ ਤੇ ਹੁਣ ਆਪਾਂ ਖਾਂਦੇ ਆ।
ਬਸ ਆ ਦੋ ਬਣਾ ਕੇ ਬਸ।
ਹਰਮਨ ਤਾਂ ਹੈ ਨਹੀਂ, ਹਰਮਨ ਤਾਂ ਗਿਆ ਨਾ, ਉਹ ਤਾਂ ਗਿਆ ਕ- ਉੱਥੇ ਅੰਮ੍ਰਿਤਸਰ, ਅੰਮ੍ਰਿਤਸਰ ਗਿਆ ਨਾ।
ਹਾਂ, ਆਪਣੇ ਫਰੈਂਡ ਨਾਲ ਅੰਮ੍ਰਿਤਸਰ ਗਿਆ ਹੈ।
ਚਲੋ, ਅੱਜ ਕੰਮ ਸੀ ਨਾ ਕੋਈ ਉਦਾਂ ਮੱਥਾ ਤਾਂ- ਹਾਂ ਵੈਸੇ ਕੰਮ ਸੀ ਨਾ ਅੰਮ੍ਰਿਤਸਰ ਸਾਹਿਬ, ਅੰਮ੍ਰਿਤਸਰ।
ਉਹ ਹਾਂ, ਉਹਦੇ ਫਰੈਂਡ ਦੇ ਨਾਲ ਉਹਨੂੰ ਕੰਮ ਸੀਗਾ। ਹੂੰ, ਉਹਦਾ ਕੰਮ ਸੀ।
ਚਲੋ
ਕੀ ਪਤਾ ਆਉਣ ਵਾਲੀ ਹੁਣ ਆਉਂਦੀ ਕਿ
ਆਉਣ ਵਾਲੇ ਨੇ, ਮੈਂ ਕਰਦਾ ਫੋਨ, ਦੇਖਦਾ ਕਰਕੇ ਕੀ ਕਹਿੰਦੇ ਆ, ਕਿੱਥੇ ਹੈਗੇ ਆ। ਕਹਿੰਦੀ ਮੰਮੀ ਦੀ ਦਵਾਈ ਲੈ ਕੇ ਤੇ ਘਰ ਪਹੁੰਚੀ। ਮੈਂ ਕਿਹਾ ਘਰ ਦਵਾਈ ਫੜਾ ਕੇ ਤੇ ਆ। ਗੁੜੀਆ ਨੂੰ ਫੋਨ ਕਰਤਾ ਮੈਂ, ਦਵਾਈ ਫੜਾ ਕੇ ਤੇ ਉਹ ਵੀ ਆਉਂਦੀ। ਹਰਮਨ ਦਾ ਵੀ ਫੋਨ ਆ ਗਿਆ, ਉਹ ਵੀ ਅੰਮ੍ਰਿਤਸਰ ਤੁਰ ਪਿਆ ਨਾ।
ਹਾਂ, ਉਹ ਕਹਿੰਦਾ ਮੈਂ ਆਉਣ ਲੱਗਾ।
ਚਲੋ ਠੀਕ ਆ, ਤੇ ਫਿਰ ਤੂੰ ਕਰਨ ਲੱਗੀ ਆ ਹੁਣ? ਨਹਾ ਲਿਆ ਕਰੋ। ਹੈਂ, ਬੋਲਦੀ ਨਹੀਂ? ਨਹਾ ਲਿਆ ਕਰੋ ਜੇ ਖਾਰਸ਼ ਹੁੰਦੀ ਆ ਤੇ।
ਆ ਸੌਸ ਵਿੱਚ ਕਰ ਕਰ ਲੈ।
ਆ ਜੀ ਸਾਰੇ ਜਣੇ ਆ ਗਏ ਆ। ਗੈਸ ਹੋ ਗਿਆ ਬੰਦ, ਪਕੌੜੇ ਹੋ ਗਏ ਤਿਆਰ।
ਫੋਨ ਵੱਜਦਾ ਤੁਹਾਡਾ?
ਤੇ ਫੋਨ ਮੈਂ ਦੇਖਦਾ ਹੁਣੇ ਕਿਹਦਾ। ਤੇ ਪਾਓ ਫੇਰ ਆਪਾਂ ਖਾਈਏ ਹੁਣ, ਹੈਂ ਆਲਾਂ ਦੇ ਕੁੜੀਆਂ ਨੂੰ ਵੀ ਨਾਲ। ਚੱਲ ਅੰਦਰ ਚੱਲ।
ਯਾਰ, ਇਹਨੂੰ ਪਤਾ ਨਹੀਂ ਕੀ ਹੋ ਗਿਆ, ਇਹ ਮੋਬਾਈਲ ਬਲੌਗ ਜਿਹਨੂੰ ਹੱਥ ਪਿਆ।
ਟੀਵੀ ਚੱਲਦਾ ਨਹੀਂ ਪਿਆ? ਚੱਲਦਾ ਪਿਆ, ਉਹ ਬੰਦ ਹੋ ਕੇ ਚੱਲਿਆ ਯਾਰ ਦੁਬਾਰਾ, ਕਈ ਵਾਰੀ ਬੰਦ ਹੋ ਕੇ ਚੱਲਦਾ। ਤੂੰ ਪਕੌੜੇ ਖਾ ਕੇ ਦੇਖਾ ਦੇ, ਚਾਰ ਪੀਸ ਕੱਟ ਕੇ ਦੇ ਦਿੱਤੇ। ਸਭ ਤੋਂ ਪਹਿਲਾਂ ਘਰ ਦੇ ਵਿੱਚ ਸਭ ਤੋਂ ਪਹਿਲਾਂ ਕੁਝ ਵੀ ਚੀਜ਼ ਬਣੇ ਤੈਨੂੰ ਮਿਲਦੀ ਆ, ਪਾਸ ਤੂੰ ਹੀ ਕਰਨੀ ਹੁੰਦੀ ਆ।
ਮੈਂ ਬਸ ਆਹੀ ਖਾਣੇ।
ਅਸੀਂ ਤੇ ਜਿੱਦਾਂ ਦੀ ਵੀ ਹੋਈ ਖਾ ਲੈਣੀ ਆ। ਆਹੋ, ਜਿੱਦਾਂ ਦੀ ਵੀ ਹੋਵੇ, ਸਾਨੂੰ ਸਵਾਦ ਲੱਗੇ ਨਾ ਲੱਗੇ, ਅੱਵਲ ਤਾਂ ਕਦੇ ਹੁੰਦਾ ਨਹੀਂ ਸਵਾਦ ਨਾ ਲੱਗੇ, ਪਰ ਇਹ ਇਹਦਾ ਹੀ ਹੁੰਦਾ ਨਾ ਮੇਨ, ਕਦੇ ਇਹਨੂੰ ਸਵਾਦ ਲੱਗਦੀ ਆ ਚੀਜ਼, ਕਦੇ ਇਹਨੂੰ ਸਵਾਦ ਨਹੀਂ ਲੱਗਦੀ।
ਯਾਰ ਪਾਪਾ, ਇਹ ਚਟਨੀ
ਚਟਣੀ ਲਾਈ ਆ ਪੁਦੀਨੇ ਦੀ ਹਰੀ ਵਿੱਚ।
ਪੁਦੀਨੇ ਦੀ ਆ।
ਪੁਦੀਨੇ ਦੀ, ਹਾਂ, ਗ੍ਰੀਨ ਚਟਨੀ ਜਿਹੜੀ, ਉਹ ਹਰੀ ਕਹਿੰਦੇ ਗ੍ਰੀਨ ਨੂੰ।
ਹੋਰ ਕੀ ਬਣਾਉਣ ਲੱਗੇ ਹੋ? ਬਿਨਾਂ ਚਟਨੀ ਵਾਲਾ ਬਣਾਉਣਾ ਤੁਸੀਂ ਕੋਈ?
ਨਹੀਂ ਨਹੀਂ, ਸਾਰੇ ਬਣ ਗਏ, ਤਿਆਰ ਹੋ ਚੁੱਕੇ ਆ।
ਚਟਨੀ ਵਾਲੇ ਬਣਾਏ ਸਾਰੇ?
ਹਾਂ, ਚੱਲ ਖਾ ਹੁਣ। ਲੈ ਉਹ ਵੀ ਆ ਗਈ ਆ।
ਆ ਜਾ, ਆ ਜਾ।
ਸਪੈਸ਼ਲ ਸੱਦਿਆ ਸੀ ਫੋਨ ਕਰਕੇ, ਮੈਂ ਕਿਹਾ ਮੇਰਾ ਅੱਜ ਨਾ ਕਿਸੇ ਨੂੰ ਕੁੱਟਣ ਨੂੰ ਜੀ ਕਰਦਾ।
ਭੈਣ ਦੀ ਘੁੱਟ ਲਓ।
ਤੇ ਜੇ ਕੁੱਟਣ ਨੂੰ ਨਹੀਂ, ਜੇ ਜੇ ਮੇਰੀ ਗੱਲ ਸੁਣ, ਜੇ ਕਿਸੇ ਨੂੰ ਕੁੱਟਣਾ ਹੋਵੇ ਤੇ ਭੈਣ ਹੀ ਕੁੱਟੀ ਦੀ ਆ, ਭੈਣ ਨੂੰ ਹੀ ਕੁੱਟ ਸਕਦੇ ਅਸੀਂ, ਹਨਾ?
ਕੀ ਕਰਦਾ ਭੈਣ ਨੂੰ ਫੜ ਕੇ ਕੁੱਟ ਲਓ। ਕੁੱਟ ਲਓ, ਕੁੱਟ ਲਓ,
ਆਹ ਆਹ ਖਾਣ ਵਾਸਤੇ ਸੱਦਿਆ ਤੈਨੂੰ।
ਇੱਧਰ ਤੈਨੂੰ ਉਡੀਕਦੇ ਪਏ ਸੀਗੇ।
ਕੁੱਟ ਲਓ।
ਬੋਲਦੀ ਨਹੀਂ। ਆਹ ਖਵਾਉਣ ਵਾਸਤੇ ਸੱਦਿਆ ਤੈਨੂੰ, ਮੈਂ ਕਿਹਾ ਵੀ ਯਾਰ ਖਵਾ ਦਈਏ।
ਠੀਕ ਆ ਜੀ।
ਆ ਦਿਖਾਈ ਦੰਦ ਟੇਢੇ ਮੇਢੇ ਜੇ ਆਪਣੇ।
ਹਾਏ ਨਾ ਕਰੋ, ਪਲੇਟਾਂ ਲੈਵਾ ਚੁੱਕ ਕੇ।
ਅੱਜ ਤਾਂ ਉਦਾਂ ਬਾਜਾ ਵੱਜਿਆ ਸ਼ਕਲ ਦਾ।
ਆਏ ਤੇ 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 ਭੱਜੀ
ਕਿਉਂ, ਕੀ ਹੋਇਆ ਅੱਜ? ਅੱਜ ਨੱਠ ਭਜਾਈ ਬਹੁਤ ਰਹੀ ਹੈ ਨਾ।
ਦੌੜ ਭਜਾਈ ਗਈ ਅੱਜ।
ਬਹੁਤ ਦੌੜ ਭਜਾਈ ਗਈ ਬਾਜ਼ਾਰ ਦੇ ਬਹੁਤ।
ਹੂੰ, ਮੁਬਾਰਕਾਂ ਵੀ, ਮਾਸੀ ਬਣ ਗਈ, ਮਾਸੀ ਬਣ ਗਈ ਨਾ।
ਤੁਹਾਨੂੰ ਵੀ ਮੁਬਾਰਕਾਂ ਜ਼ਿਆਦੀਆਂ ਜ਼ਿਆਦੀਆਂ, ਤੁਸੀਂ ਮਾਮੇ ਬਣੇ।
ਉਹ ਅਸੀਂ ਸਾਨੂੰ ਤਾਂ ਹੈਗੀ ਹੈਗੀਆਂ, ਅਸੀਂ ਤਾਂ ਮਾਮੇ ਬਣੇ ਬਣੇ, ਤੂੰ ਮਾਸੀ ਬਣ ਗਈ।
ਮਾਮੇ, ਮਾਮੀਆਂ, ਨਾਨੀ, ਉਹ ਦੀਦੀ ਬਣੀ ਆ ਵੱਡੀ।
ਆਹ ਆਹ ਚਲੋ,
ਹੀ ਦਾਦੋ ਨਿਕਲ ਜਾ ਬਾਹਰ।
ਉਹ ਅੰਦਰ ਹੀ ਬਿਠਾਣੇ ਉਹਨੇ ਬਹਿ ਕੇ, ਬਾਹਰ ਬਹਿ ਕੇ ਨਹੀਂ ਆਉਣਾ ਉਹਨੇ। ਚਲੋ ਆ ਖਾਓ ਵੇ, ਪਾਓ ਗੁੜੀਆ, ਚੱਲ
ਇਹ ਏਸੀ ਲਾ ਕੇ ਬਾਹਰ ਰੱਖ ਦੋ, ਇਹਨੇ ਦੇਖੇ ਬਾਹਰ ਆ ਜਾ ਕਰਨਾ।
ਪਾ ਪਾ ਪਾਓ। ਆਈ ਆ ਇਹ ਸਵਾਦ ਲੱਗੇ?
ਰੋਟੀ ਦਾਲ ਬਣੀ ਸੀਗੀ ਹਨਾ,
ਬਾਅਦ ਖਾਂਦੀ ਪਈ ਮੈਂ।
ਪਲਕ
ਹਾਂਜੀ, ਕਿੱਦਾਂ ਦੇ ਬਣੇ ਆ ਜੀ?
ਬਹੁਤ ਸਵਾਦ।
ਮਾਤਾ, ਕਿੱਦਾਂ ਦੇ ਬਣੇ ਤੁਹਾਨੂੰ?
ਵਧੀਆ।
ਮੈਂ ਆ ਨਹੀਂ, ਮਤਲਬ ਤੁਹਾਨੂੰ ਕਿੱਦਾਂ ਦੇ ਲੱਗੇ?
ਭਾਬੀ ਜੀ ਤੇ ਆਂਟੀ ਜੀ ਰਲ ਕੇ ਚੀਜ਼ ਬਣਾਉਣ ਤੇ ਸਵਾਦ ਨਾ ਬਣੇ, ਇਦਾਂ ਕਦੀ ਹੋ ਸਕਦਾ?
ਆਹੋ, ਨਹੀਂ ਨਹੀਂ, ਚਲੋ ਫੇਰ ਵੀ ਪੁੱਛਣਾ ਤਾਂ ਫਰਜ਼ ਬਣਦਾ ਨਾ ਸਾਡਾ ਵੀ ਕਿਸੇ ਨੂੰ ਸਵਾਦ ਨਾ ਲੱਗੇ। ਹੁਣ ਲੱਗੇ ਹੁਣ ਨਾ ਲੱਗੇ, ਹੁਣ ਖਾਣੇ ਤੇ ਪੈਣੇ ਹੀ ਆ। ਮੂੰਹ ਤੇ ਤੇ ਇਹੀ ਮੂੰਹ ਤੇ ਤੇ ਇਹੀ ਕਹਿਣਾ ਸਵਾਦ ਆ, ਸਵਾਦ ਆ, ਸਵਾਦ ਆ।
ਬਹੁਤ ਸਵਾਦ ਬਣੇ ਆ, ਬਹੁਤ ਸਵਾਦ ਬਣੇ ਆ।
ਸਵਾਦ ਬਣੇ ਆ, ਸਵਾਦ ਬਣੇ ਆ। ਚਲੋ ਠੀਕ ਆ, ਤੁਸੀਂ ਵੀ ਖਾਓ, ਮੈਂ ਵੀ ਖਾਦਾ, ਮੈਨੂੰ ਵੀ ਜਰਾ ਵਧੀਆ ਲੱਗਾ, ਜਰਾ ਕੁ ਵਧੀਆ ਲੱਗਾ ਮੈਨੂੰ ਵੀ।
ਜਰਾ ਕਾ ਵਧੀਆ ਲੱਗਾ, ਹਲੇ ਪੂਰੀ ਤਰੀਕੇ ਨਾਲ ਖਾਣਾ ਆ।
ਨਹੀਂ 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 ਨਹੀਂ, ਸਵਾਦ ਸੀ, ਸਵਾਦ ਸੀ।
ਨਹੀਂ ਹਲੇ ਨਹੀਂ।
ਖਾਓ ਹੁਣ, ਖਾ ਕੇ ਮਿਲਦੇ ਆ।
ਚਲੋ ਖਾਓ ਫਿਰ, ਖਾ ਕੇ ਫਿਰ ਮਿਲਦੇ ਆ।
ਨਾਲ ਪੀਓ ਗਰਮਾ ਗਰਮ ਚਾਏ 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 ਚਾਏ।
ਚਾਏ। ਆ ਜਾਓ ਫਰੈਂਡਸ, ਚਾਏ ਪੀ ਲਓ।
ਆਏ ਮੇਰੀ ਗੱਲ ਸੁਣ, ਏ ਜੋ ਕਰਨਾ ਕਰ ਜਲਦੀ, ਤੇਰਾ ਟਿਊਸ਼ਨ ਦਾ ਟਾਈਮ ਹੋ ਜਾਣਾ, ਤੈਨੂੰ ਛੱਡ ਕੇ ਫਿਰ ਮੈਂ ਜਾਊਂਗਾ।
ਹੂੰ
ਮੈਂ ਲੱਗਾ ਅੱਧਾ ਘੰਟਾ ਲੰਮਾ ਪੈਣ।
ਪਾਇਓ ਯਾਰ, ਆ ਲੈ ਕੇ ਨਹੀਂ ਜਾਣੀਆਂ ਹੈਗੀਆਂ। ਪਾਪਾ, ਚੱਲ ਚੱਲੀਏ ਫਿਰ ਟਿਊਸ਼ਨ ਤੇ।
ਤੂੰ ਫੋਨ ਨਾਲ ਲੈ ਕੇ ਜਾਣਾ
ਹਾਂਜੀ, ਆ ਬਸ ਅੱਜ ਲੱਗ ਜਾਣਾ, ਇਸ ਤੋਂ ਬਾਅਦ ਨਹੀਂ, ਮੇਰੇ ਪੇਪਰ ਮੁੱਕ ਜਾਣੇ।
ਤੇ ਹਰਮਨ ਨੇ ਆ ਜਾਣਾ ਫੇਰ, ਹਰਮਨ ਨੂੰ ਲੈ ਆਊਗਾ ਹੈ।
ਲੈ ਕੇ ਜਾਣੀ ਆ ਆਪਣੇ।
ਉਹ ਨਹੀਂ, ਛੱਡੋ, ਰਹਿਣ ਦੋ ਬੋਤਲ।
ਲੈ ਕੇ ਜਾਣਾ ਹਰਮਨ ਨੂੰ ਲੈ ਆਊਗਾ ਫਿਰ,
ਕਿ ਦੇ ਦੂੰ, ਦੇ ਦੋ ਬੋਤਲ, ਦੇ ਸਕਦੇ ਹੋ ਤਾਂ ਹੁਣੇ।
ਦੂਜੀ ਬੋਤਲ ਕਿੱਥੇ? ਇੱਕੋ ਹੀ ਬੋਤਲ ਲੈ ਕੇ ਆਈ ਆ।
ਦੂਜੀ ਮੈਂ ਦੇ ਦਿੱਤੀ ਦਾਦੀ ਨੂੰ।
ਹਰਮਨ ਨੂੰ ਲੈ ਆਊਗਾ ਫਿਰ। ਚਲ ਆਓ।
ਠੀਕ ਆ, ਚਲ ਚੱਲਦੇ ਆ ਫਿਰ। ਲੈ ਕੇ ਜਾਵਾਂ ਕਿ ਨਾਲ ਲੈ ਕੇ ਜਾਵਾਂ ਬੋਤਲ? ਜੇ ਬੱਤੀ ਗਈ ਹੋਈ ਆ। ਬਾਹਰਲਾ ਮੌਸਮ ਦਿਖਾਓ ਪਾਪਾ।
ਕਿੱਦਾਂ ਦਾ
ਬਾਹਰਲਾ ਮੌਸਮ, ਗਰਮੀ ਬਹੁਤ ਆ ਉਹਦਾ, ਮੌਸਮ ਮਾੜਾ ਜਿਹਾ ਹੋਇਆ ਆ ਸ਼ਾਇਦ।
ਗਰਮੀ? ਹਾਏ ਨਹੀਂ ਆ ਬਾਬਾ, ਸੇਕਾ ਆ ਬਹੁਤ। ਹੁਣ ਮੈਂ ਆਉਂਗੀ ਟਿਊਸ਼ਨ ਤੋਂ, ਫਿਰ ਮਿਲਦੇ ਆ, ਹਨਾ ਪਾਪਾ? ਹੁਣ ਮੈਂ ਟਿਊਸ਼ਨ ਤੋਂ ਆ ਗਈ ਹਾਂ ਤੇ ਹਰਮਨ ਗਿਆ ਹੋਇਆ ਆ, ਅ, ਹਰਮਨ ਆ ਗਿਆ ਅੰਮ੍ਰਿਤਸਰ ਤੇ ਪਾਪਾ ਗਏ ਹੋਏ ਮੀਟਿੰਗ ਤੇ, ਹਨਾ?
ਹਰਮਨ ਆ ਗਿਆ ਅੰਮ੍ਰਿਤਸਰ ਤੋਂ।
ਹੁਣ ਮੰਮਾ, ਕੀ ਹੋਇਆ? ਕੌਣ ਆਇਆ ਸੀ? ਸੂਟ ਆ ਗਏ, ਸਾਰੇ ਸੂਟ ਆ ਗਏ, ਹੁਣੇ ਹੀ ਆਏ ਸਾਰੇ ਸੂਟ। ਕਿੱਦਾਂ ਫੇਰ ਸੀਣੇ ਸਾਰੇ ਹੁਣ?
ਇਹ ਹੋਰ ਸ਼ਨੀਵਾਰ ਦੇਣੇ ਆ।
ਕੀ ਪਲੈਨਿੰਗ ਕੀ ਹੈ? ਸਾਰੇ ਸ਼ਨੀਵਾਰ ਤੱਕ ਸੀਣੇ ਆ।
ਸਾਰੇ ਸ਼ਨੀਵਾਰ ਵਿਆਹ ਵਿਆਹ ਆ ਉਹਨਾਂ ਦੇ
ਅੱਜ ਹੈਗਾ ਹੈ ਸ਼ਨੀਵਾਰ, ਅੱਜ ਸ਼ਨੀਵਾਰ ਆ, ਨੈਕਸਟ ਡੇ ਸ਼ਨੀਵਾਰ ਮਤਲਬ ਸੈਟਰਡੇ ਹੈ ਨਾ।
ਅਗਲੇ। ਹਾਂ,
ਚਲੋ, ਸੀ you suit, see you, see you.
ਲੱਭੋ ਦੇਖ ਆ ਕੇ।
ਦਾਦੀ ਪਪੀਤਾ ਕੱਟ ਦੇਵੇ ਮੇਰੇ ਵਾਸਤੇ, ਮੈਨੂੰ ਭੁੱਖ ਲੱਗੀ ਆ ਹੁਣ ਤਾਂ ਮੈਂ ਖਾਣਾ ਹੀ ਆ।
ਦੇਖੋ ਖਾ ਕੇ।
ਦਾਦੀ ਕੱਚਾ ਕੱਚਾ ਕੱਟ ਦੇ, ਨਹੀਂ ਪੱਕਾ ਪੱਕਾ ਚੱਲ।
ਮੈਂ ਪੱਕਾ ਪੱਕਾ ਕੱਢ ਕੇ ਦੂੰਗੀ।
ਆ ਪਪੀਤਾ
ਤੇਰੇ ਵਾਸਤੇ ਵੱਖਰਾ ਕੱਢ ਕੇ ਰੱਖਿਆ ਸੀ।
ਪਾਪਾ ਤੇਰੇ ਆ ਗਏ।
ਆ ਠੰਡਾ ਵਰ ਚੁੱਕੇ ਨੇ। ਪਾਪਾ ਆ ਗਏ ਕੰਮ ਤੋਂ, ਕੰਮ ਤੋਂ, ਮੀਟਿੰਗ ਤੋਂ, ਤੇ ਹਰਮਨ ਆ ਗਿਆ।
ਆ ਗਏ ਬਾਬਾ।
ਤੂੰ ਕਰਦਾ
ਹਾਂ,
ਤੇ ਦਾਦੀ ਪਤਾ ਨਹੀਂ ਕੀ ਕਰੀ ਜਾਂਦੇ ਆ।
ਨਾਲ ਵਾਲੀ ਵੀਡੀਓ।
ਦਾਦੀ ਵੇਲੀ ਬੈਠੀ, ਤਿਆਰ ਹੋ ਕੇ
ਦਾਦੀ ਦੇ ਦੇ, ਦਾਦੀ ਚੱਲੀ ਹੁੰਦੀ ਤਿਆਰ ਤਿਉਰ ਹੋ ਕੇ।
ਆਹੋ, ਦਾਦੀ ਤਿਆਰ ਹੋ ਕੇ ਬੈਠੀ ਆ ਨਾ।
ਵਿਆਹ ਚੱਲੀ ਆ।
ਤੇ ਆਰੇ ਆਪਣੇ ਆਹ ਕੀ ਕਹਿੰਦੇ ਇਹਨੂੰ?
ਪਕੌੜੇ ਸਬਜ਼ੀ 'ਚ ਪਾਉਣ ਵਾਲੇ ਨਹੀਂ ਹੈਗੇ ਇਹ, ਦੂਜੇ ਖਾਣ ਵਾਲੇ ਆ ਇਹ।
ਨਹੀਂ ਨਹੀਂ ਖਾਣ ਵਾਲੇ ਆ।
ਤੇ ਕਰੋ ਵੀ ਯਾਰ ਰੋਟੀ ਪਾਣੀ ਦਾ ਹੈ।
ਮੈਂ ਚੱਲੀ ਬਸ।
ਕੀ ਬਣਾਉਣਾ?
ਅੱਜ ਅਸੀਂ ਸਬਜ਼ੀ, ਅਸੀਂ ਅੱਜ ਨਾ ਆਲੂ ਜਿਹੜੇ ਦੁਪਹਿਰ ਦੇ ਸੀਗੇ ਨਾ, ਉਹ ਬਣਾਏ ਸੀਗੇ ਬ੍ਰੈਡ ਪੀਸ, ਉਹਦੇ ਵਿੱਚੋਂ ਆਲੂ ਬਚੇ ਸੀਗੇ।
ਆਹੋ, ਹਾਂ,
ਅਸੀਂ ਕਿਹਾ ਉਹਦੀ ਚੱਲ ਆਲੂ ਵਾਲੀ ਪਰੌਂਠੀ ਲਾ ਲੈਂਦੇ ਆ।
ਪਰੌਂਠੀਆਂ ਲਾਉਣੀਆਂ ਆਲੂ ਵਾਲੀਆਂ ਰਾਤ ਨੂੰ?
ਨਹੀਂ ਖਾਣੀ ਤੁਸੀਂ?
ਖਾ ਲਾਂਗੇ ਹੁਣ, ਇੱਕ ਅੱਧੀ ਖਾ ਲਾਂਗੇ ਫਿਰ।
ਜੇ ਨਹੀਂ ਖਾਣੀ ਤੁਸੀਂ ਫਿਰ ਨਾ ਖਾਓ, ਘਿਓ ਘੱਟ ਲਾ ਦੂੰ।
ਘੀ ਘੱਟ ਲਾ ਕੇ ਦਵਾਂਗੇ ਨਾ।
ਪਰੌਂਠੀ ਆਲੂ ਵਾਲੇ।
ਘੀ ਮਾੜਾ ਜਿਹਾ ਲਾ ਕੇ ਦਊਂਗੀ ਨਾ ਹਲਕਾ ਜਿਹਾ।
ਚਾਹ ਬਣਾ।
ਮੱਖਣ ਨਹੀਂ ਗਾ।
ਮੱਖਣ ਨਹੀਂ, ਮੱਖਣ ਲਿਆਉਣਾ ਪੈਣਾ ਜਾ ਕੇ।
ਮੱਖਣ ਲਿਆ ਦਿੰਦਾ ਮੈਂ ਜਾ ਕੇ।
ਤੈਨੂੰ ਹਲਕਾ ਜਿਹਾ ਘੀ ਲਾ ਕੇ ਦੇਵਾਂਗੇ, ਜ਼ਿਆਦਾ ਉਹਨੇ ਰੋਟੀ ਖਾਣੀ ਹੈ, ਤੂੰ ਵੀ
ਹਾਂ ਚਲੋ ਬਣਾਓ, ਹਾਂ ਚਲੋ ਬਣਾਓ ਫਿਰ, ਮੈਂ ਮੱਖਣ ਲੈ ਕੇ ਆਉਣਾ ਜਾ ਕੇ।
ਹਲਕਾ ਜਿਹਾ, ਸਾਨੂੰ ਭਾਰਾ।
ਹਲਕਾ ਜਿਹਾ ਘੀ ਲਾ ਦੇਵਾਂਗੇ।
ਮੈਂ ਤਾਂ ਖਾਣਾ ਨਹੀਂ ਗਾ ਮੱਖਣ, ਤੁਹਾਨੂੰ ਲਿਆ ਦਿੰਦਾ। ਲਓ ਜੀ ਮੱਖਣ, ਮੱਖਣ ਨਹੀਂ ਰੱਖਿਆ, ਨਾਲ ਦਹੀਂ ਆ।
ਨਹੀਂ, ਮੱਖਣ ਮੈਂ ਥੋੜਾ ਖਾਣਾ ਆ।
ਅੱਛਾ ਤੂੰ ਮੱਖਣ ਨਹੀਂ ਖਾਣਾ, ਮੈਂ ਸਿੰਪਲ ਉੱਥੇ ਇੱਕ ਰੱਖ ਦੇ ਰੋਟੀ ਮੇਰੀ ਘੱਟ ਘਿਓ ਵਾਲੀ।
ਤੁਹਾਡੀ ਘਿਓ ਘੱਟ ਵਾਲੀ।
ਹਾਂ ਹਾਂਜੀ ਮਾਤਾ ਜੀ ਬਣਾ
ਹਾਂਜੀ।
ਉਹਨੂੰ ਕੀ ਹੋਇਆ ਆ?
ਰਹੇ ਹੋ?
ਹੋਰ ਕੀ।
ਉਹ ਕਾਹਤੇ ਲੰਮੀ ਪੈ ਗਈ ਆ ਬੱਲੂ?
ਕੁਛ ਫੋਨ ਲੈ ਲਿਆ ਉਹਦੇ ਕੋਲ, ਜਦੋਂ ਉਹਦੇ ਕੋਲ ਫੋਨ ਲੈ ਲਓ ਫਿਰ।
ਉਹ ਅੱਛਾ, ਤਾਈਓ।
ਚੱਲ ਓਏ ਪਰੌਂਠੀ ਖਾਓ।
ਰੋਟੀ ਲਵਾਂ?
ਪੱਚੀ ਹਜ਼ਾਰ ਹੋ ਗਿਆ ਹੋ ਗਿਆ
ਪੱਚੀ ਹਜ਼ਾਰ, ਪੱਚੀ ਹਜ਼ਾਰ ਤੋਂ ਤੁਸੀਂ ਜ਼ਿਆਦਾ ਹੋ ਗਿਆ ਸੀਗਾ।
ਪੰਜ ਸੌ।
ਹਾਂ ਪੱਚੀ ਹਜ਼ਾਰ ਪੰਜ ਸੌ ਹੋਇਆ
ਬਲੌਗ ਮੈਂ ਦਿਖਾਈ, ਬਲੌਗ ਮਾਮਾ ਕਿ ਸਾਰਿਆਂ ਨੇ ਨਹੀਂ ਪੱਚੀ ਹਜ਼ਾਰ ਕਰ ਦੋ,
ਆ, ਪੱਚੀ ਹਜ਼ਾਰ ਕਰ ਦਿਓ, ਪਰ ਪੱਚੀ ਹਜ਼ਾਰ ਸਾਰਿਆਂ ਨੇ ਕਰ ਦਿੱਤਾ।
ਪੱਚੀ ਹਜ਼ਾਰ ਸੱਤ ਸੌ ਹੋ ਗਿਆ, ਉਹ ਸੌਰੀ ਪੰਜ ਸੌ ਲੇਖਾ ਭਈਆ।
ਹਾਂ ਪੱਚੀ ਹਜ਼ਾਰ ਸੱਤ ਸੌ ਹੋ ਗਿਆ, ਪੰਜ ਸੌ ਹੋ ਗਿਆ, ਪੱਚੀ ਹਜ਼ਾਰ ਪੰਜ ਸੌ। ਹਾਂ ਮੋਟੀ ਕਿੱਦਾਂ?
ਪਰਸੋਂ ਤੱਕ ਛੱਬੀ ਹਜ਼ਾਰ ਰੁਪਏ ਆਣਾ।
ਇਹ ਮੋਟੀ ਪਰੌਂਠੀ ਖਾਣੀ ਆ? ਨਹੀਂ ਖਾਣੀ? ਚੱਲ ਬਲੌਗ the and ਕਰ ਫੇ, ਫੋਨ ਲੈ ਲਈ ਫੇ। ਚੱਲ ਬਾਏ। ਨਹੀਂ ਕਿਆ ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਓ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ। ਬੋਲ।
ਜੇ ਫੋਨ ਦੇ ਦੇਵਾਂ ਫਿਰ ਨੀਂਦ ਕਿੱਥੇ ਜਾਣੀ ਤੇਰੀ?
ਬਾਏ।
ਚਲੋ ਜੀ, ਉਧਰੋਂ ਬਾਏ ਆ, ਉਧਰ ਆ ਰਹੀ ਨੀਂਦ। ਤੇ ਪਰੌਂਠੀਆਂ ਜਿੰਨੇ ਖਾਣੀ ਸਾਡੇ ਘਰ ਆ ਸਕਦਾ ਆ।
ਪਰੌਂਠੀਆਂ ਖਾਣੀਆਂ ਆ ਸਕਦਾ।
ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ।
ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ
ਸਬਸਕ੍ਰਾਈਬ ਕਰਿਓ। ਜਿਹੜੇ ਨਵੇਂ ਬੰਦੇ ਪਹਿਲੀ ਵਾਰੀ ਸਾਡੇ ਚੈਨਲ ਤੇ ਆਏ, ਉਹ ਜਰੂਰ ਸਬਸਕ੍ਰਾਈਬ ਕਰਿਓ। Okay, bye.
ਤੇ ਸਾਨੂੰ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਕਿ ਛੋਟਾ ਜਿਹਾ ਲਾਈਕ ਕਰ ਦਿਆ ਕਰੋ।
ਹਾਂ, ਛੋਟਾ ਜਿਹਾ ਲਾਈਕ ਕਰ ਦਿਆ ਕਰੋ ਤੇ ਮਿਲਦੇ ਆ
ਬਸ
ਛੋਟਾ ਹੀ ਕਰਿਓ,
ਤੁਹਾਨੂੰ।
ਥੋੜਾ ਜਿਹਾ ਬਸ ਇਦਾਂ ਕਰਕੇ।
ਵੱਡਾ ਨਾ ਕਰਿਓ।
<laughs> ਚਲੋ ਮਿਲਦੇ ਆ ਕਾ ਅਗਲੇ ਫਿਰ ਤੁਹਾਨੂੰ ਕੋਈ ਨਵੇਂ ਬਲੌਗ 'ਚ।
ਅਗਲੇ ਨਵੇਂ ਬਲੌਗ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.